7 ਲੱਖ 8 ਲੱਖ ਰੁਪਈਆ ਕਿੱਲਾ, ਇਹ ਕੋਈ ਹਾਸੀ ਖੇਲ ਹੈ? ਫਸਲ ਖੜੀ ਦੇਖੋ ਬਰਬਾਦ ਹੋ ਰਹੀ ਹੈ, ਕੋਈ ਹਾਸੀ ਖੇਲ ਹੈ? ਤੁਸੀਂ ਜਾ ਕੇ ਇਹ ਬੰਦਿਆਂ ਨਾ ਤੇ ਇਹਦੇ ਵਿੱਚ ਹਲੇ ਮੁਆਵਜ਼ਾ ਐਕਸੈਪਟ ਕੀਤਾ ਕਿਸਾਨਾਂ ਨੇ।
ਆਹ ਵੇਖੋ, ਵਾਹੀ ਜਾਂਦੇ ਆ ਮਟਰ।
ਆਹ ਸਾਰੇ ਮਟਰ ਬਾਪੂ ਦੇ 4 ਕਿੱਲੇ, ਕੋਈ ਪੈਸਾ ਨਹੀਂ ਦਿੱਤਾ।
ਇਹ ਗਲਤ ਤਰੀਕੇ ਨਾਲ ਐਕੁਜੀਸ਼ਨ ਕੀਤੀ ਜਾ ਰਹੀ ਹੈ, ਜੋ ਕਰਨਾ ਬਣਦਾ ਸੀ ਉਹ ਨਹੀਂ ਕੀਤਾ ਗਿਆ। ਇਹਨਾਂ ਨੂੰ ਪਹਿਲਾਂ ਤਾਂ ਇਹੀ ਨਹੀਂ ਪਤਾ ਵੀ ਸਾਨੂੰ ਲੈਂਡ ਚਾਹੀਦੀ ਕਿੰਨਾ। ਜਿੰਨੀ ਬਾਜ਼ਾਰੂ ਕੀਮਤ ਹੈ ਉਹਦਾ 4 ਗੁਣਾ ਇਹਨਾਂ ਨੂੰ ਦੇਣਾ ਪਊਗਾ ਨਵੇਂ ਐਕਟ ਦੇ ਅਕੋਰਡਿੰਗਲੀ। National Highway high court ਦੇ ਅੱਗੇ ਦਲੀਲ ਰੱਖਦਾ ਜੀ ਪੰਜਾਬ 'ਚ ਸਾਨੂੰ ਕਬਜ਼ਾ ਨਹੀਂ ਮਿਲ ਰਿਹਾ। ਉਹਦੇ 'ਚ ਇਹਨਾਂ ਨੇ 60 ਦਿਨ ਦਾ ਨੋਟਿਸ ਦਿੱਤਾ ਤੇ ਕਬਜ਼ਾ ਕਰਨ ਚਲੇ ਗਏ 15ਵੇਂ ਦਿਨ। ਉਹ ਤਾਂ 60 ਦਿਨ ਦਾ ਵੇਟ ਵੀ ਨਹੀਂ ਕੀਤਾ। ਉਹਦੇ 'ਚ ਖੜੀ ਫਸਲ, ਗੋਭੀ ਲੱਗੀ ਹੈ, ਆਲੂ ਲੱਗੇ ਨੇ, ਤੁਸੀਂ ਬਰਬਾਦ ਕਰਤੇ। ਫਲੀ ਮਟਰ ਦੀ ਫਸਲ ਬਰਬਾਦ ਹੋਈ ਉੱਥੇ ਲੋਕਾਂ ਨਾਲ। ਚਲੋ ਉਹਨਾਂ ਨੇ ਦੁਬਾਰਾ ਤੋਂ ਫਿਰ ਕਬਜ਼ਾ ਕੀਤਾ। ਹੁਣ ਕੋਰਟ ਦਾ ਆਰਡਰ ਆ ਗਿਆ, ਕੰਪਨਸੇਸ਼ਨ ਉਹਦੇ ਨਾਲ ਹੀ ਹੋਊਗੀ, ਢਾਹ ਦਿਓ ਸਾਰਾ ਕੁਝ ਲੈ ਲਓ। ਇਹ ਨਜਾਇਜ਼ ਕੰਮ ਨਾ ਹੋਣੇ ਚਾਹੀਦੇ, ਨਾ ਹੋਣ ਦੇਣੇ ਨੇ ਇਹ।
ਇਹ ਪੁਲਿਸ ਦੇ ਵੀ ਕੱਲ੍ਹ ਨੂੰ ਹੋ ਸਕਦਾ ਵੀ ਪੁਲਿਸ ਵੀ ਜਵਾਬਦੇਹ ਹੋਊਗੀ ਉੱਥੇ ਵੀ ਤੁਸੀਂ ਐ ਕਾਰਵਾਈ ਕਿਉਂ ਕਰਤੀ?
ਇੱਥੇ ਕਤਲ ਹੋ ਜਾਂਦੇ ਆ, ਤੁਸੀਂ ਇਹਨੂੰ ਸੈਂਸਿਟਿਵ, ਸਾਡਾ ਤਾਂ ਰੋਜੀ ਰੁਜ਼ਗਾਰ ਇਹ ਹੈ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਤੁਸੀਂ ਤਸਵੀਰਾਂ ਦੇਖਿਆ ਹੋਣਾ, ਜੇਕਰ ਯਾਦ ਹੋਵੇ, ਜਿਹਦੇ ਵਿੱਚ ਵੱਡੇ ਤੌਰ ਤੇ ਕਬਜ਼ੇ ਲਏ ਗਏ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਭਾਰੀ ਪੁਲਿਸ ਦੇ ਨਾਲ, ਯਾਨੀ ਕਿ ਵੱਡੀ ਗਿਣਤੀ ਪੁਲਿਸ ਦੇ ਨਾਲ ਹੈ ਜਿਹੜਾ ਉੱਥੇ ਬੁਲਡੋਜ਼ਰ ਚੱਲੇ। ਜਗ੍ਹਾ ਹੈ ਜਿਹੜੀ ਐਨਐਚ ਨੂੰ ਦੇਣੀ ਸੀ, ਕਿਉਂਕਿ ਸਭ ਨੂੰ ਪਤਾ ਹੈ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਈ ਜਿਹੜੀਆਂ ਸੜਕਾਂ ਨੇ ਜਿਵੇਂ ਚੌੜੀਆਂ ਕਰਨੀਆਂ ਬਣਨੀਆਂ ਨੇਗੀਆਂ, ਤਾਂ ਉਹਨਾਂ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਮਾਮਲੇ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਕਿਸਾਨ ਕਹਿੰਦੇ ਸਾਨੂੰ ਪੈਸੇ ਓਨੇ ਨਹੀਂ ਮਿਲ ਰਹੇ ਜਿੰਨੇ ਬਣਦੇ ਨੇ। ਦੂਜੇ ਪਾਸੇ ਐਨਐਚ ਕਹਿੰਦਾ ਕਿ ਅਸੀਂ ਠੀਕ ਕੀਮਤ ਦੇ ਰਹੇ ਹਾਂ, ਯਾਨੀ ਕਿ ਇਹ ਡਿਸਪਿਊਟ ਹੈ ਜਿਹੜਾ ਉਹ ਕੋਰਟਾਂ ਦੇ ਵਿੱਚ ਆ। ਉਹਦੇ ਬਾਵਜੂਦ ਜੇ ਦੇਖਿਆ ਜਾਵੇ ਤਾਂ ਉਹ ਮਾਮਲੇ ਜਦੋਂ ਨਿਕਲ ਕੇ ਸਾਹਮਣੇ ਆਏ, ਕਈ ਤਸਵੀਰਾਂ ਇਹੋ ਜਿਹੀਆਂ ਭਾਵੁਕ ਕਰਨ ਵਾਲੀਆਂ ਸੀ ਕਿ ਜਿਹੜੀਆਂ ਖੜੀਆਂ ਫਸਲਾਂ ਸੀ ਜਾਂ ਸਬਜ਼ੀਆਂ ਦੀ ਫਸਲਾਂ ਸੀ ਉਹ ਤਹਿਸ ਨਹਿਸ ਹੋ ਗਈਆਂ। ਹੁਣ ਮਾਮਲਾ ਇਹ ਸੁਪਰੀਮ ਕੋਰਟ ਪਹੁੰਚਣ ਲੱਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਤੇ ਉਹਨਾਂ ਦੇ ਵਕੀਲ ਸਮਝਦੇ ਨੇ ਵੀ ਜਸਟਿਸ ਨਹੀਂ ਹੋਇਆ। ਸਾਡੇ ਨਾਲ ਐਡਵੋਕੇਟ ਚਰਨਪਾਲ ਬਾਗੜੀ ਨੇ, ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਮਾਮਲਾ ਹੁਣ ਸੁਪਰੀਮ ਕੋਰਟ ਪਹੁੰਚਿਆ ਤਾਂ ਕੀ ਗਰਾਊਂਡ ਇਹੋ ਜਿਹੇ ਬਣਾਏ ਗਏ ਨੇ, ਕਿਉਂਕਿ ਹੁਕਮ ਤਾਂ ਉੱਧਰ ਵੀ ਅਦਾਲਤਾਂ ਦੇ ਸੀ। ਬਾਗੜੀ ਸਾਹਿਬ, ਦੇਖਿਆ ਜਾਵੇ ਇਹ ਤਸਵੀਰਾਂ ਨੇ ਲੋਕਾਂ ਨੂੰ ਬਹੁਤ ਭਾਵੁਕ ਕਰਿਆ ਤੇ ਗੱਲ ਪਰ ਇੱਕ ਇਹ ਸੀ ਵੀ ਜਦੋਂ ਐਡੀ ਗਿਣਤੀ 'ਚ ਪੁਲਿਸ ਲੋਕ ਦੇਖਦੇ ਸੀ ਬਾਕੀ, ਤਾਂ ਉਹ ਸਮਝਦੇ ਸੀ ਕਿ ਇਹ ਕਾਨੂੰਨ ਦੇ ਤਹਿਤ ਹੀ ਕਾਰਵਾਈ ਹੈ ਜਿਹੜੀ ਹੋ ਰਹੀ ਹੈ, ਇਸੇ ਲਈ ਇੰਨੀ ਪੁਲਿਸ ਗਈ ਹੈ ਨਾ ਕਬਜ਼ਾ ਦਿਵਾਉਣ ਵਾਸਤੇ। ਐਕਚੁਅਲ ਦੇ ਵਿੱਚ ਸਿਚੁਏਸ਼ਨ ਹੈ ਸੀ, ਸ਼ੁਰੂਆਤ ਕਿਵੇਂ ਹੋਈ ਇਹਦੀ?
ਦੇਖੋ, ਦੋਨਾਂ ਦਾ ਆਨਸਰ ਦਊਂਗਾ ਮੈਂ ਤੁਹਾਨੂੰ। ਇੱਕ ਗੱਲ ਕਲੀਅਰ ਸਟਾਰਟਿੰਗ 'ਚ ਕਰਦਾ, ਖੜੀ ਫਸਲ ਦਾ ਕਬਜ਼ਾ ਲੈਣਾ ਜਿਹੜਾ, ਉਹ ਜਿਹੜੇ ਹਿਸਾਬ ਨਾਲ ਕੋਈ ਨੋਟਿਸ ਬਿਨਾਂ ਸਰਵ ਕਰੇ ਤੋਂ ਲਿਆ ਗਿਆ, ਉਹ ਇੱਕ ਪਹਿਲੂ ਹੈ। ਦੂਜੇ ਨੰਬਰ 'ਤੇ ਜਿਹੜੀ ਅਕਵਾਇਰ ਕੀਤੀ ਹੋਈ ਪ੍ਰਾਪਰਟੀ ਚੈਲੰਜ ਹੈ ਹਾਈ ਕੋਰਟ ਦੇ ਵਿੱਚ, ਹਾਈ ਕੋਰਟ 'ਚ ਨੈਸ਼ਨਲ ਹਾਈਵੇ ਪਾਰਟੀ ਹੈ, ਉਹ ਰਿਪਲਾਈ ਦੇਣੀ ਹੈ, ਉਹਦਾ ਕਬਜ਼ਾ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਜਿਹਦੇ ਵਿੱਚ ਨੋਟਿਸ ਕੋ ਸਟੇ ਹੋਇਆ ਹੋਇਆ,
ਜਿੰਨਾ ਚਿਰ ਮਾਮਲਾ ਕੋਰਟ 'ਚ ਹੈਗਾ।
ਜਿੰਨਾ ਚਿਰ ਮਾਮਲਾ ਕੋਰਟ ਦੇ ਵਿੱਚ ਹੈ, ਕਿਉਂਕਿ ਉਹ 'ਚ ਅਸੀਂ ਮੰਗ ਰਹੇ ਹਾਂ ਵੀ ਇਹ ਗਲਤ ਤਰੀਕੇ ਨਾਲ ਐਕੁਜੀਸ਼ਨ ਕੀਤੀ ਜਾ ਰਹੀ ਹੈ, ਜੋ ਕਰਨਾ ਬਣਦਾ ਸੀ ਉਹ ਨਹੀਂ ਕੀਤਾ ਗਿਆ।
ਤੇ ਜਿਹੜਾ ਕਬਜ਼ਾ ਪੁਲਿਸ ਨੇ ਦਬਾਇਆ, ਉਹ ਤੁਸੀਂ ਕੁਛ ਕੁ ਤਸਵੀਰਾਂ ਦੇਖੀਆਂ ਵੀ ਹੋਣੀਆਂ। ਕਿਸਾਨ ਪੁੱਤਾਂ ਵਾਂਗੂ ਫਸਲ ਪਾਲਦਾ। ਆ ਪਲੀ ਹੋਈ ਫਸਲ ਤੁਸੀਂ ਦੇਖਿਓ, ਜੇ ਇਹ 'ਚ ਦੇਖਦੇ ਹੋ ਤੁਸੀਂ, ਮਤਲਬ ਇਹ ਮੈਂ ਸੁਪਰੀਮ ਕੋਰਟ ਵੀ ਮੈਂ ਰਿਕੁਐਸਟ ਕੀਤੀ ਸੀ, ਚਲੋ ਉਸ ਦਿਨ ਇਹ ਸਰ ਬਿਲਕੁਲ, ਇਹ ਦੇਖੋ ਫਸਲ ਖੜੀ ਦੇਖੋ ਬਰਬਾਦ ਹੋ ਰਹੀ ਹੈ, ਕੋਈ ਹਾਸੀ ਖੇਲ ਆ?
ਇਹ ਉੱਥੇ ਦਿਖਾਓਗੇ ਵੀਡੀਓ ਤੁਸੀਂ?
ਤੁਸੀਂ ਜਾ ਕੇ ਇਹ ਬੰਦਿਆਂ ਨਾ ਤੇ ਇਹਦੇ ਵਿੱਚ ਹਲੇ ਮੁਆਵਜ਼ਾ ਐਕਸੈਪਟ ਕੀਤਾ ਕਿਸਾਨਾਂ ਨੇ। ਰੀਜ਼ਨ ਕੀ ਹੈ? ਜਿਹੜਾ ਇਹਦੀ ਜੜ੍ਹ ਹੈ ਉਹ ਇਹ ਹੈ ਕਿ ਵੀ ਇੱਕ 2022 ਦੇ ਵਿੱਚ National Highway ਹਾਈ ਕੋਰਟ ਦੇ ਵਿੱਚ ਅਵਾਰਡ ਚੈਲੰਜ ਕਰਦਾ National Highway, ਉਹ 'ਚ ਕੋਈ ਕਿਸਾਨ ਪਾਰਟੀ ਨਹੀਂ ਹੈ। ਉਹ ਕੇਸ ਦਾਇਰ ਹੁੰਦਾ। ਕੇਸ ਦੇ ਦੌਰਾਨ ਪੰਜਾਬ ਸਰਕਾਰ ਇੰਨੀ ਕੁ ਬੈਕਫੁੱਟ 'ਤੇ ਆ ਗਈ ਕਿ ਉਹਨਾਂ ਨੇ ਉਹ ਅਵਾਰਡ ਜਿਹੜੇ ਸੀਗੇ, ਇੱਕ ਪਾਸੇ ਤਾਂ ਇਹ ਲਾਅ ਇਹਨਾਂ ਨੇ ਹੀ ਬਣਾਇਆ ਹੋਇਆ ਨੈਸ਼ਨਲ ਹਾਈਵੇ ਵਾਲੇ ਕੋਰਟਸ ਨੇ, ਅਤੇ ਨੈਸ਼ਨਲ ਹਾਈਵੇ ਨੇ ਉਹਨੂੰ ਐਕਸੈਪਟ ਕੀਤਾ ਹੋਇਆ ਵੀ ਜਿਹੜਾ ਅਵਾਰਡ ਇੱਕ ਵਾਰ ਪ੍ਰਨਾਊਂਸ ਕਰ ਜਾਂਦਾ ਕਾਲਾ, ਉਹਦਾ ਫੰਕਟਸ ਅਫੀਸ਼ੋ ਹੋ ਜਾਂਦਾ, ਉਹਨੂੰ ਦੁਬਾਰਾ ਉਹੀ ਉਹ ਅਫਸਰ ਵੀ ਰੀਕਾਲ ਨਹੀਂ ਕਰ ਸਕਦਾ। ਉਹ 'ਚ ਇਹਨਾਂ ਨੇ ਸ਼ੋਅ ਕੀਤਾ ਵੀ ਇਹ ਐਂਟੀਡੇਟਡ ਅਵਾਰਡ ਸੀ। ਚਲੋ ਮੈਂ ਉਹਦੇ 'ਤੇ ਕਮੈਂਟ ਨਹੀਂ ਕਰਨਾ, ਜੋ ਹੋ ਗਿਆ। ਪੰਜਾਬ ਸਰਕਾਰ ਨੇ ਉਹ ਅਫਸਰ 'ਤੇ ਕਾਰਵਾਈ ਵੀ ਕਰਤੀ।
ਯਾਨੀ ਕਿ ਉਹ ਅਫਸਰ ਨੇ ਜ਼ਿਆਦਾ ਐਲਾਨ ਕਰਤਾ ਤੇ ਐਨਐਚ ਕੋਰਟ ਦੇ ਵਿੱਚ ਚਲਿਆ ਗਿਆ, ਉਸ ਤੋਂ ਬਾਅਦ ਦੇ ਵਿੱਚ ਅਫਸਰ ਤੇ ਕਾਰਵਾਈ ਹੋ ਗਈ।
ਉਹ ਅਫਸਰ 'ਤੇ ਕਾਰਵਾਈ ਹੋ ਗਈ ਕਿ ਵੀ ਇਹਨੇ ਐਂਟੀਡੇਟਡ ਕਰਤੇ, ਕਾਲਾ ਕਰ ਸਕਦਾ। ਦੇਖੋ ਕਿਵੇਂ ਡਰਾਇਆ ਧਮਕਾਇਆ ਜਾ ਰਿਹਾ ਇੱਕ ਕਿਸਮ ਦਾ। ਮਤਲਬ ਹਾਂ, ਉਹਨੇ ਪ੍ਰੋਸੈਸ ਆਪਟ ਕੀਤੀ ਹੈ ਨਾ ਨਹੀਂ ਕੀਤੀ, ਉਹ ਮੈਂ ਕਮੈਂਟ ਨਹੀਂ ਕਰਦਾ, ਪਰ ਜਿੱਥੋਂ ਤੱਕ ਮੈਂ ਰਿਟ ਪੜ੍ਹਦਾ, ਮੈਨੂੰ ਤਾਂ ਇੱਥੋਂ ਤੱਕ ਇਹ ਵੀ ਨਹੀਂ ਲੱਗਦਾ ਵੀ ਇਹ ਐਂਟੀਡੇਟਡ ਅਵਾਰਡ ਜਿਹੜੇ ਨੇ, ਕਿਉਂਕਿ ਕੋਰਟ ਨੇ ਆਰਡਰ ਨਹੀਂ ਉਹਨੂੰ ਤੋੜਨ ਦਾ ਕੀਤਾ, ਪੰਜਾਬ ਸਰਕਾਰ ਨੇ ਕਾਰਵਾਈ ਕਰਕੇ ਖੁਦ ਬਾ ਖੁਦ ਕੋਰਟ ਨੇ ਇੰਟਰਮ ਆਰਡਰ ਕੀਤਾ ਵੀ ਤੁਸੀਂ ਕਾਰਵਾਈ ਕਰੋ। IAS IPS officer ਨੇ ਕੰਸੀਡਰ ਕਰਕੇ ਉਹਦੇ 'ਤੇ ਕਾਰਵਾਈ ਵੀ ਕਰਤੀ, ਅਵਾਰਡ ਵੀ ਤੋੜਤੇ, ਉਹ ਦੁਬਾਰਾ ਤੋਂ ਅਵਾਰਡ ਵੀ ਹੋਵੇ। ਮਤਲਬ ਇਹ ਜਿਹੜੀ ਰਿਟ ਫਾਈਲ ਕਰੀ ਸੀ ਨੈਸ਼ਨਲ ਹਾਈਵੇ ਨੇ, ਉਹ ਇੱਕ ਕਿਸਮ ਦੀ ਮਨਜ਼ੂਰ ਹੋ ਗਈ। ਉਸ ਤੋਂ ਬਾਅਦ ਕੀ ਹੁੰਦਾ, ਕੋਰਟ ਦੇ ਅੱਗੇ ਨੈਸ਼ਨਲ ਹਾਈਵੇ ਇਹ ਦਲੀਲ ਦਿੰਦਾ ਜੀ ਪੰਜਾਬ ਦੇ ਵਿੱਚ ਜਿਹੜਾ ਦਿੱਲੀ ਅੰਮ੍ਰਿਤਸਰ ਕੱਟੜਾ ਐਕਸਪ੍ਰੈਸ ਵੇ ਆ, ਲੁਧਿਆਣਾ ਤੋਂ ਰੂਪਨਗਰ ਵਾਲਾ ਸਟਰੈਚ ਆ ਜਿਹੜਾ, ਇਹ ਵੀ ਇਹਨਾਂ 'ਚ ਸਾਨੂੰ ਕਬਜ਼ੇ ਪੰਜਾਬ ਸਰਕਾਰ ਨਹੀਂ ਦਵਾ ਰਹੀ।
ਇਹ ਨਿਤਿਨ ਗਡਕਰੀ ਜਦੋਂ ਆਏ ਸੀ ਉਦੋਂ ਵੀ ਮਾਮਲਾ ਉੱਠਿਆ ਸੀਗਾ।
ਉਦੋਂ ਦੀ, ਯੈਸ, ਉਦੋਂ ਦੀਆਂ ਗੱਲਾਂ ਨੇ ਇਹ। ਹਾਲਾਂਕਿ ਅਸਲ ਵਿੱਚ ਮੈਂ ਇਹ ਕੇਸ ਕਰਦਾ ਪਿਆ, ਬਹੁਤ ਕੇਸ ਹਾਈ ਕੋਰਟ ਦੇ ਵਿੱਚ ਹਾਲੇ ਪੈਂਡਿੰਗ ਪਏ ਨੇ, ਕਈਆਂ 'ਚ ਸਟੇ ਚੱਲ ਰਹੀ ਹੈ, ਕਈਆਂ 'ਚ ਨੋਟਿਸ ਕੁਆ ਸਟੇ ਹੋਇਆ ਹੋਇਆ। ਜਿਹੜਾ ਡਿਲੇ ਕਰ ਰਿਹਾ ਉਹ ਨੈਸ਼ਨਲ ਹਾਈਵੇ ਕਰ ਰਿਹਾ। ਮੈਂ ਇਹ ਬਿਲਕੁਲ ਬਿਨਾਂ ਕਿਸੇ ਮੇਰੇ ਕੋਲ ਐਵੀਡੈਂਸ ਦੇ ਬੇਸ 'ਤੇ ਮੈਂ ਗੱਲ ਕਰਨ ਲੱਗਾ। ਇੱਕ ਸਟਰੈਚ ਦੀ ਇੱਥੋਂ ਵਾਲੀ ਉਹ ਲੈ ਲਓ, ਜਿਹੜਾ ITCT Mohali ਵਾਲਾ ਜਿਹੜਾ ਆਹ ਖਰੜ ਸਪਰ ਬਣ ਰਿਹਾ, ਪਹਿਲਾ 3A ਹੋਇਆ, ਉਹ 3A ਹੁੰਦਾ ਵੀ ਕਿੰਨੀ, ਇਹਨਾਂ ਨੂੰ ਪਹਿਲਾਂ ਤਾਂ ਇਹੀ ਨਹੀਂ ਪਤਾ ਵੀ ਸਾਨੂੰ ਲੈਂਡ ਚਾਹੀਦੀ ਕਿੰਨਾ। ਸਰਵੇ ਹੋ ਕੇ ਇੱਕ ਵਾਰ 3A ਹੋਣਾ ਚਾਹੀਦਾ, ਉਹ ਤੋਂ ਬਾਅਦ 3D ਹੁੰਦਾ, ਉਹ ਤੋਂ ਬਾਅਦ ਅਵਾਰਡ ਹੁੰਦਾ। ਇਹਨਾਂ ਨੂੰ ਪਹਿਲੀ ਵਾਰ ਪਤਾ ਨਹੀਂ ਲੱਗਿਆ, ਇਹਨਾਂ ਨੇ ਪਹਿਲਾਂ 3A ਕੀਤਾ, ਫਿਰ ਕਹਿੰਦੇ ਥੋੜ੍ਹੀ ਜਿਹੀ ਹੋਰ ਚਾਹੀਦੀ ਹੈ, ਦੂਜਾ ਕੀਤਾ, ਫਿਰ ਇਹਨਾਂ ਨੇ ਤੀਜਾ ਕੀਤਾ, ਫਿਰ ਚੌਥਾ ਕੀਤਾ। ਜਿਹੜੇ ਕੰਟਰੀ ਦੀ NHAI ਨੂੰ ਇਹ ਨਹੀਂ ਪਤਾ ਵੀ ਅਸੀਂ ਕਿੰਨੀ ਲੈਂਡ ਸਾਨੂੰ ਚਾਹੀਦੀ ਹੈ, ਕਿ ਮੈਂ ਪੁੱਛਦਾ ਵੀ ਉਹਨਾਂ 'ਤੇ ਐਕਸ਼ਨ ਲਿਆ, ਮੈਂ ਮੰਗਦਾ ਵੀ ਆਪਣੀ ਪਟੀਸ਼ਨ ਦੇ ਵਿੱਚ, ਲੈਂਡ ਓਨਰਸ ਵਿਹਲੇ ਆ। ਪਹਿਲਾਂ 3A ਦਾ ਨੋਟੀਫਿਕੇਸ਼ਨ ਆਉਂਦਾ, ਉਸ ਤੋਂ ਬਾਅਦ ਉਹ ਵਿਚਾਰਾ ਜਾ ਕੇ ਓਬਜੈਕਸ਼ਨ ਦਿੰਦਾ 21 ਦਿਨਾਂ ਦੇ ਵਿੱਚ, ਦੂਜੀ ਵਾਰ ਫੇਰ ਦਊਗਾ, ਤਿੰਨ ਤਿੰਨ ਵਾਰ ਉਹ ਕੇਸ ਫਾਈਲ ਕਰੂਗਾ ਵਧਾਉਣ ਵਾਸਤੇ। ਨਾਲੇ ਤਾਂ ਉਹਦੀ ਹਰਾਸਮੈਂਟ ਹੈ, ਨਾ ਉਹਦੀ ਕੋਈ ਬਜ਼ਾਰੂ ਮੁੱਲ ਤੈਅ ਨਹੀਂ ਕੀਤਾ ਜਾ ਰਿਹਾ। ਮੈਂ ਕਹਿੰਦਾ ਵੀ ਜਿੰਨੇ ਤੁਸੀਂ IAS officer ਸਾਹਿਬਾਨ ਹੋ, ਤੁਸੀਂ ਪੰਜਾਬ ਦੇ ਆਫੀਸਰ ਹੋ, ਨਾ ਕਿ National Highway ਦੇ। ਤੁਸੀਂ ਥੋੜ੍ਹਾ ਸਮਝੋ, ਤੁਸੀਂ ਪੰਜਾਬ ਦੇ ਹਿੱਤਾਂ ਵਾਸਤੇ ਆ। ਜੇ ਜਿਹੜੀ ਗਵਰਨਮੈਂਟ ਰੂਲ ਕਰ ਰਹੀ ਹੈ, ਜੇ ਉਹਦੇ ਤੱਕ ਇਹ ਖਬਰ ਨਹੀਂ ਪਹੁੰਚਦੀ, ਮੈਂ ਤਾਂ ਪਹਿਲਾਂ ਇਹ ਕਹਿੰਦਾ ਵੀ ਪਹੁੰਚਣੀ ਚਾਹੀਦੀ ਹੈ। ਜੇ ਪਹੁੰਚਣੀ ਚਾਹੀਦੀ ਹੈ, ਮੈਨੂੰ ਕੋਈ ਟਾਈਮ ਦੇ ਦਿਓ, ਮੈਂ ਇੱਕ ਵਾਰ ਸਮਝਾ ਤਾਂ ਦਵਾਂ ਵੀ ਹੋ ਕੀ ਰਿਹਾ। ਬਜ਼ਾਰੂ ਕੀਮਤ ਇੱਕ ਵੀ ਕੇਸ ਵਿੱਚ ਜਿਹੜੀ ਤੈਅ ਕਰਨੀ ਬਣਦੀ ਸੀ, ਉਹ ਕਰਨੀ ਸੀ ਪੰਜਾਬ ਦੇ ਅਧਿਕਾਰੀਆਂ ਨੇ ਤੈਅ। ਇੰਨਾ ਕੁ ਪ੍ਰੈਸ਼ਰ National Highway ਨੇ ਬਣਾਇਆ ਹੋਇਆ, ਬਜ਼ਾਰੂ ਕੀਮਤ ਰੂਲ ਦੇ ਅਕੋਰਡਿੰਗਲੀ ਤੈਅ ਹੀ ਨਹੀਂ ਕੀਤੀ ਗਈ। ਕਮੇਟੀਆਂ ਬਣਦੀਆਂ ਸੀ ਨਾ 1997 ਦੇ ਵਿੱਚ, ਡਿਸਟ੍ਰਿਕਟ ਪ੍ਰਾਈਜ਼ ਲੈਂਡ ਫਿਕਸੇਸ਼ਨ ਕਮੇਟੀਆਂ ਬਣੀਆਂ ਸੀ। ਉਹ ਕਿਉਂ ਬਣਾਈਆਂ ਸੀਗੀਆਂ? ਉਹ ਸਰਕਾਰ ਨੇ ਇਹ ਕਿਹਾ ਸੀ ਵੀ ਨਾ ਤਾਂ ਰਜਿਸਟਰੀ ਤੋਂ ਪਤਾ ਲੱਗਦਾ ਵੀ ਬਜ਼ਾਰੂ ਕੀਮਤ ਕੀ ਹੈ, ਕਿਉਂਕਿ ਰਜਿਸਟਰੀ ਹਮੇਸ਼ਾ ਘੱਟ ਰੇਟ 'ਤੇ ਬਣਦੀ ਹੈ, ਨਾ ਤਾਂ ਜਿਹੜਾ ਕਲੈਕਟਰ ਰੇਟ ਹੁੰਦਾ, ਜਿਹੜਾ ਸਰਕਲ ਰੇਟ ਹੈ, ਇਹ ਤੋਂ ਪਤਾ ਲੱਗ ਸਕਦਾ, ਕਿਉਂਕਿ ਇਹ ਵੀ ਉਹ ਰੇਟ ਹੁੰਦਾ ਜਿਹਤੋਂ ਘੱਟ ਰਜਿਸਟਰੀ ਨਹੀਂ ਹੋ ਸਕਦੀ। ਤਾਂ ਸਰਕਾਰ ਨੇ ਇਹੀ ਨੋਟੀਫਿਕੇਸ਼ਨ ਲੈ ਕੇ ਆਈ ਸੀ ਸਰਕਾਰ ਕਿ ਵੀ ਇਹਨੂੰ ਤੁਸੀਂ ਕਿਵੇਂ ਤੈਅ ਕਰਨਾ, ਇੱਕ MP, MLA, DC, SDM ਤੇ ਚੇਅਰਮੈਨ ਬਲਾਕ ਸਮਿਤੀ ਦਾ ਜਾਂ ਪੰਚਾਇਤ ਮੈਂਬਰ ਜਿੱਥੇ ਪੰਚਾਇਤ ਹੈ, ਉਹ ਦੇਖਣਗੇ। ਜਿਵੇਂ ਮਤਲਬ ਆਪਾਂ ਕੀਮਤ, ਜਿਵੇਂ ਕੋਈ ਪ੍ਰਾਈਵੇਟ ਜਿਹੜਾ, ਕੌਣ ਦੱਸ ਸਕਦਾ ਬਜ਼ਾਰੂ ਕੀਮਤ ਕਿੰਨੀ ਹੈ? ਸਮਿਤ ਜੀ, ਉਹੀ ਦੱਸ ਸਕਦਾ ਨਾ ਜਿਹੜਾ ਪ੍ਰਾਪਰਟੀ ਡੀਲਰ ਹੈ ਵੀ ਬਜ਼ਾਰੂ ਕੀਮਤ ਕਿੰਨੀ ਹੈ, ਉੱਥੋਂ ਹੀ ਪਤਾ ਲੱਗੂਗਾ ਨਾ। ਜਿੰਨੀ ਬਜ਼ਾਰੂ ਕੀਮਤ ਹੈ, ਉਹਦਾ 4 ਗੁਣਾ ਇਹਨਾਂ ਨੂੰ ਦੇਣਾ ਪਊਗਾ ਨਵੇਂ ਐਕਟ ਦੇ ਅਕੋਰਡਿੰਗਲੀ। ਕਿਸੇ ਵੀ ਅਵਾਰਡ ਦੇ ਵਿੱਚ ਉਹ ਨਹੀਂ ਦਿੱਤਾ ਗਿਆ। ਇਹ ਮੈਂ ਗੱਲ ਇਸ ਕਰਕੇ ਜ਼ਿਕਰ ਕੀਤਾ, ਇਹ ਜ਼ਰੂਰੀ ਸੀ ਦੱਸਣਾ ਵੀ ਹੋ ਕੀ ਰਿਹਾ। ਹੁਣ ਜਿਹੜੀ ਮੈਂ ਜੱਜਮੈਂਟ 'ਤੇ ਆਉਣਾ, ਜਿਹੜੀ ਰਿਟ ਇਹਨਾਂ ਨੇ ਫਾਈਲ ਕੀਤੀ ਸੀ, ਉਹ ਰਿਟ 2022 'ਚ ਫਾਈਲ ਹੋਈ, ਉਹ ਸਾਰਾ ਕੁਝ ਜੋ ਮੰਗਿਆ ਸੀ ਉਹ ਹੋ ਗਿਆ। ਉਹ ਤੋਂ ਬਾਅਦ National Highway ਮੂੰਹ ਜ਼ਬਾਨੀ ਹਾਈ ਕੋਰਟ 'ਚ ਇਹ ਦਲੀਲ ਰੱਖਦਾ ਵੀ ਪੰਜਾਬ ਦੇ ਵਿੱਚ ਸਾਨੂੰ ਹੋਰ ਜਿਹੜੇ ਪ੍ਰੋਜੈਕਟ ਨੇ, ਜਿਹੜੀ ਰਿਟ ਸੀਗੀ ਉਹ ਸੀਗੀ ਮਤਲਬ
ਅਫਸਰ ਨੂੰ ਲੈ ਕੇ
ਅਫਸਰ ਨੂੰ ਲੈ ਕੇ ਔਰ ਮਹਿਮਦਪੁਰ ਤੋਂ ਬਨੂੜ IT city ਤੱਕ ਵਾਲਾ ਸਟ੍ਰੈਚ ਹਰਿਆਣੇ ਦਾ ਤੇ ਪੰਜਾਬ ਦਾ ਇੱਕ ਰੋਡ ਵਾਸਤੇ ਸੀ। ਤੇ National Highway ਹਾਈ ਕੋਰਟ ਦੇ ਅੱਗੇ ਦਲੀਲ ਰੱਖਦਾ ਜੀ ਪੰਜਾਬ 'ਚ ਸਾਨੂੰ ਕਬਜ਼ਾ ਨਹੀਂ ਮਿਲ ਰਿਹਾ।
ਮੈਂ ਇੱਥੇ ਆਪਣੇ ਆਪ ਨੂੰ ਇੱਕ ਹੋਰ ਤੁਹਾਨੂੰ ਕਲੈਰੀਫਿਕੇਸ਼ਨ ਲਈ ਦੇ ਦਿੰਦਾ। ਇਹੀ ਮੁੱਦਾ, ਸੇਮ ਮੁੱਦਾ, ਇਹ ਜਦੋਂ 2020 ਦੇ ਵਿੱਚ ਜਿਹੜੇ ਖੇਤੀ ਕਾਨੂੰਨ ਆਏ ਸੀ, ਕਾਲੇ ਕਾਨੂੰਨ, ਉਹਨਾਂ ਵਾਸਤੇ ਜਦੋਂ ਕਿਸਾਨਾਂ ਨੇ ਰੇਲਵੇ ਲਾਈਨਾਂ ਰੋਕੀਆਂ ਹੋਈਆਂ ਸੀ ਜਾਂ ਸੜਕਾਂ ਜਾਮ ਕੀਤੀਆਂ ਸੀ, ਉਦੋਂ ਵੀ ਹਾਈ ਕੋਰਟ ਦੇ ਅੱਗੇ ਗਿਆ ਸੀ, ਪਿਲ ਫਾਈਲ ਹੋਈ ਸੀ ਤੇ ਉਹ ਮੈਂ ਕਿਸਾਨਾਂ ਦਾ ਪੱਖ ਹਾਈ ਕੋਰਟ ਦੇ ਵਿੱਚ ਰੱਖਣ ਵਾਸਤੇ ਪੇਸ਼ ਹੋਇਆ ਸੀ। ਉਹ ਕੇਸ ਵਿੱਚ ਇਹ ਕਹਿੰਦੇ ਸੀ ਜੀ ਪੰਜਾਬ ਪੁਲਿਸ ਨਹੀਂ ਕਬਜ਼ਾ ਲੈ ਕੇ ਦੇ ਰਹੀ, ਸੌਰੀ, ਖਾਲੀ ਕਰਾ ਰਹੀ ਰੇਲਵੇ ਟਰੈਕ, ਤੁਸੀਂ ਸੀਆਰਪੀਐਫ ਲਾਓ। ਤੇ ਕੋਰਟ ਨੂੰ ਜਦੋਂ ਮੈਂ ਦੱਸਿਆ ਕਿ ਵੀ ਇਹ ਜਿਹੜੀ ਸੈਂਟਰਲ ਗਵਰਨਮੈਂਟ ਹੈ, ਇਹਦੇ ਅੰਡਰ ਆਰਮੀ ਹੈ, ਸੀਆਰਪੀਐਫ ਹੈ, ਜਿੰਨੀਆਂ ਪੁਲਿਸ ਫੋਰਸਸ ਨੇ, ਆਈਏਐਸ, ਆਈਪੀਐਸ, ਜਿੰਨੇ ਪੁਲਿਸ ਆਫੀਸਰ ਨੇ, ਕਿਹਦੇ ਅੰਡਰ ਨੇ? ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਅੰਡਰ। ਕੋਰਟ ਤੋਂ ਆਰਡਰ ਕੀ ਲੈਣ ਦੀ ਲੋੜ ਹੈ ਵੀ ਤੁਸੀਂ ਸੀਆਰਪੀਐਫ? ਕੋਰਟ ਜਿਹੜੀ ਕੋਰਟ ਹੈ, ਉਹ ਤਾਂ ਗਰੀਬ ਬੰਦੇ ਨੂੰ ਬਚਾਉਣ ਵਾਸਤੇ ਬਣੀ ਹੈ ਨਾ, ਸਰਕਾਰਾਂ ਨੂੰ ਪਾਵਰ ਦੇਣ ਵਾਸਤੇ ਤੇ ਨਹੀਂ ਬਣੀ। ਤੇ ਕੋਰਟ ਨੇ ਜਦੋਂ ਮੇਰੀ ਦਲੀਲ, ਉਹ ਮੈਨੂੰ ਕਹਿੰਦੇ ਵੀ ਤੁਸੀਂ ਦੱਸੋ ਕੀ ਇਹ 'ਚ ਹੱਲ। ਮੈਂ ਕਿਹਾ ਜੀ ਇਹਦਾ ਹੱਲ ਇੱਕ ਨਿਕਲ ਸਕਦਾ ਵੀ ਜੋ ਮੁਸ਼ਕਲਾਂ ਜੈਨੂਅਨ ਨੇ, ਕਿਸਾਨ ਜਿਹਦਾ ਕੰਮ ਖੇਤਾਂ ਵਿੱਚ, ਉਹ ਸੜਕ ਤੇ ਬੈਠਾ ਹੈ, ਉਹਦਾ ਕੋਈ ਦੁੱਖ ਤਕਲੀਫ ਹੈ, ਸੁਣਨਾ ਬਣਦਾ।
ਉਹਦੀ ਸੁਣਵਾਈ ਹੋ ਜੇ।
ਤੇ ਇਹ ਕਹਿੰਦੇ ਜੀ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ। ਮੈਂ ਕਿਹਾ ਜੀ ਮੀਟਿੰਗਾਂ ਇਹਨਾਂ ਨੇ ਕਿਹਦੇ ਨਾਲ ਕਰੀਆਂ? ਕਿਸੇ ਡੀਸੀ ਨਾਲ ਕਰਵਾਤੀ ਹੈ, ਕਿਸੇ ਸੈਕਟਰੀ ਨਾਲ ਕਰਾਤੀ ਹੈ। ਤੁਸੀਂ ਮੀਟਿੰਗ ਇਹਨਾਂ ਦੀ ਉਹਨਾਂ ਨਾਲ ਕਰਾਓ ਕਿਸਾਨਾਂ ਦੀ ਜਿਹਦੇ ਕੋਲ ਲਾਅ ਬਣਾਉਣ ਦੀ ਪਾਵਰ ਹੈ, ਕੋਈ ਮਿਨਿਸਟਰ ਜਾਂ ਉਹ ਕੋਈ ਆਸ਼ਵਾਸਨ ਤਾਂ ਦੇਵੇ। ਫਿਰ ਤੋਮਰ ਸਾਹਿਬ ਨਾਲ ਮੀਟਿੰਗ ਕਰੀ ਸੀ ਉਦੋਂ, he was the agriculture minister.
ਚਲੋ ਹੁਣ ਜੇ ਇਹਦੇ ਤੇ ਇਹਨਾਂ ਨੇ ਕੀ ਕਰਿਆ?
Sir, I am coming to, ਹਾਂ, ਮੈਂ ਉਹਦੇ 'ਚ ਆ ਰਿਹਾ।
ਹਾਂ,
ਹੁਣ ਇਹਦੇ ਵਿੱਚ National Highway ਫਿਰ ਉਹੀ ਸ਼ਿਕਾਇਤ ਕਰਦਾ ਕਿ ਵੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਹ ਕਬਜ਼ਾ ਨਹੀਂ ਲੈ ਕੇ ਦੇ ਰਹੀ। ਕਾਨੂੰਨ ਦੇ ਵਿੱਚ ਇਹ ਪ੍ਰਾਵਧਾਨ ਹੈ ਵੀ ਜਿੱਥੇ ਕਬਜ਼ਾ ਉਦੋਂ ਦੇਣਾ ਜਦੋਂ ਕੰਪਨਸੇਸ਼ਨ 100% ਜਿਹੜੀ ਹੈ ਲੈਂਡ ਓਨਰਸ ਨੂੰ ਡਿਸਬਰਸ ਹੋ ਜੇ, ਉਹਨਾਂ ਨੂੰ ਦਿੱਤੀ ਜਾਵੇ। ਤੇ ਕੰਪਨਸੇਸ਼ਨ, ਪਹਿਲਾਂ ਤਾਂ ਕੰਪਨਸੇਸ਼ਨ ਹੀ ਨਹੀਂ ਡਿਟਰਮਿਨ ਹੋਈ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਤੁਸੀਂ ਇਹ ਆਰਡਰ ਦੇ ਮੁਤਾਬਕ ਵੀ ਕਬਜ਼ੇ ਲੈਣ ਜਾਂਦੇ ਹੋ, ਉਹ 'ਚ ਦੋ ਤਰ੍ਹਾਂ ਦੇ ਕੇਸ ਨੇ। ਇੱਕ ਕੇਸ ਉਹ ਨੇ ਜਿਹਦੇ 'ਚ ਤੁਸੀਂ 60 ਦਿਨ ਦਾ ਨੋਟਿਸ ਜਿਵੇਂ ਆਰਡਰ ਦੇ ਮੁਤਾਬਕ ਦਿੱਤਾ ਆਰਡਰ। ਸੁਮਿਤ ਜੀ, ਇੱਕ ਕੇਸ ਤਰਨ ਤਾਰਨ ਦਾ ਕੇਸ ਹੈ, ਉਹਦੇ 'ਚ ਇਹਨਾਂ ਨੇ 60 ਦਿਨ ਦਾ ਨੋਟਿਸ ਦਿੱਤਾ ਤੇ ਕਬਜ਼ਾ ਕਰਨ ਚਲੇ ਗਏ 15ਵੇਂ ਦਿਨ। ਉਹ ਤਾਂ 60 ਦਿਨ ਦਾ ਵੇਟ ਵੀ ਨਹੀਂ ਕੀਤਾ। ਉਹਦੇ 'ਚ ਖੜੀ ਫਸਲ, ਗੋਭੀ ਲੱਗੀ ਹੈ, ਆਲੂ ਲੱਗੇ ਨੇ, ਤੁਸੀਂ ਬਰਬਾਦ ਕਰਤੇ, ਫਲੀ ਮਟਰ ਦੀ ਫਸਲ ਬਰਬਾਦ ਹੋਈ ਉੱਥੇ ਲੋਕਾਂ ਨਾਲ। ਚਲੋ ਉਹਨਾਂ ਨੇ ਦੁਬਾਰਾ ਤੋਂ ਫਿਰ ਕਬਜ਼ਾ ਕੀਤਾ, ਉਹ ਰਿਟ ਬਾਅਦ 'ਚ ਸਾਨੂੰ ਫਾਈਲ ਕਰਨੀ ਪਈ। ਉਸ ਤੋਂ ਬਾਅਦ ਜਿਨ੍ਹਾਂ ਦੀ ਰਿਟ 'ਚ ਨੋਟਿਸ ਕੁਆ ਸਟੇ ਹੈ, 3 ਵਜੇ ਪੰਜਾਬ, ਮੈਨੂੰ ਦੱਸਿਓ ਜਰਾ, ਇਹ ਖੜੀ ਫਸਲ ਇਹ ਆਰਡਰ ਤੁਸੀਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ ਵੀ ਆ ਨਹਿਰ ਬਣੂਗੀ ਤੁਹਾਡੀ SYL, ਕਦੋਂ ਦਾ ਆਰਡਰ ਹੋਇਆ ਹੋਇਆ ਉਹ?
SYL।
ਸਿਰਫ ਇਹੀ ਇਹ ਕਹਿੰਦੇ ਲਾਅ ਐਂਡ ਆਰਡਰ ਦਾ ਖਤਰਾ ਹੈ, ਇਸ ਕਰਕੇ ਅਸੀਂ ਇੰਪਲੀਮੈਂਟ ਨਹੀਂ ਕਰਦੇ। ਇਹ ਡਿਵੀਜ਼ਨ ਬੈਂਚ ਦਾ ਆਰਡਰ ਹੈ, ਦੋਹਰੇ ਬੈਂਚ। ਮੈਂ ਨਹੀਂ ਕਹਿੰਦਾ ਵੀ ਤੁਸੀਂ ਕੋਰਟ ਦਾ ਆਰਡਰ ਨਾ ਮੰਨੋ।
ਪੰਜਾਬ ਸਰਕਾਰ ਨੂੰ ਇਸ ਆਰਡਰ ਦੇ ਵਿੱਚ ਕੱਲੇ ਕੱਲੇ ਅਫਸਰ ਨੂੰ, ਡੀਜੀਪੀ ਨੂੰ, ਉਸ ਤੋਂ ਬਾਅਦ ਮਤਲਬ ਚੀਫ ਸੈਕਟਰੀ ਨੂੰ ਆਰਡਰ ਹੋਏ। ਮੇਰੇ ਦਿਮਾਗ ਦੇ ਅਕੋਰਡਿੰਗਲੀ ਪਹਿਲਾਂ ਤਾਂ ਇੱਥੇ ਹੀ ਚੰਗੀ ਤਰ੍ਹਾਂ ਕੰਟੈਸਟ ਕਰਨਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ। ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਕੇਸ ਚੱਲਦਾ ਪਿਆ ਕੋਈ। ਜੇ ਮੈਨੂੰ ਪਤਾ ਹੁੰਦਾ, ਮੈਂ ਇਹ 'ਚ ਪਾਰਟੀ ਬਣਦਾ, ਕਿਉਂਕਿ ਲੈਂਡ ਓਨਰਸ ਨੂੰ ਤਾਂ ਸੁਣਿਆ ਹੀ ਨਹੀਂ ਇਹਦੇ ਵਿੱਚ। ਜਿਹੜੇ ਆਹ ਲੈਂਡ ਓਨਰਸ ਨੇ, ਆਰਡਰ ਮੇਰੀ ਪ੍ਰੈਜ਼ੈਂਸ 'ਚ ਪਾਸ ਹੁੰਦਾ, ਫਿਰ ਮੈਂ ਦੇਖਦਾ ਵੀ ਕਿੱਦਾਂ, ਕਿਉਂਕਿ ਮੈਂ ਦੱਸਦਾ, ਕਿਉਂਕਿ ਇਹ ਆਰਡਰ ਪਾਸ ਹੋਇਆ ਜਿਹਦੇ ਵਿੱਚ ਨਵੇਂ ਐਕਟ 2013 ਦਾ ਇੱਕ ਸੈਕਸ਼ਨ ਵੀ ਮੈਂਸ਼ਨ ਨਹੀਂ ਹੈ। ਨਵਾਂ ਐਕਟ ਲਾਗੂ ਹੋ ਗਿਆ, ਮੁਆਵਜ਼ਾ ਤੈਅ ਹੋਣਾ ਨਵੇਂ ਐਕਟ ਦੇ ਅਕੋਰਡਿੰਗਲੀ। ਇਹ 'ਚ ਸਾਰਾ ਐਕਟ ਜਿਹੜਾ ਨੈਸ਼ਨਲ ਹਾਈਵੇ ਦਾ ਜ਼ਿਕਰ ਕੀਤਾ, ਉਹ ਮਾਨਯੋਗ ਕੋਰਟ ਨੂੰ ਦੱਸਿਆ ਹੀ ਨਹੀਂ ਗਿਆ ਵੀ ਪ੍ਰੋਬਲਮਾਂ ਕੀ ਨੇ। ਇਹ ਕਹਿਤਾ ਵੀ ਪ੍ਰੋਜੈਕਟ ਡਿਲੇ ਹੋ ਰਹੇ ਨੇ, ਪੰਜਾਬ ਸਰਕਾਰ ਕਬਜ਼ਾ ਨਹੀਂ ਦਵਾ ਰਹੀ ਤੁਹਾਨੂੰ। ਤੁਸੀਂ ਤਾਂ ਨੋਟੀਫਿਕੇਸ਼ਨ ਹਲੇ ਉਹਦੇ 3D ਹਲੇ ਨੋਟੀਫਿਕੇਸ਼ਨ ਹੋ ਰਹੇ ਨੇ। ਜਿਹੜਾ ਸਦਰਨ ਬਾਈਪਾਸ ਆ, ਉਹਦੇ ਹਲੇ ਮੈਂ ਹੁਣ ਆਬਜੈਕਸ਼ਨ ਦੇ ਕੇ ਹਟਿਆ, ਦੂਜੀ ਵਾਰ ਇਹਨਾਂ ਨੇ ਨੋਟੀਫਿਕੇਸ਼ਨ ਕਰਿਆ। ਤੁਹਾਨੂੰ ਤਾਂ ਹਲੇ ਇਹ ਨਹੀਂ ਪਤਾ ਵੀ ਲੈਂਡ ਚਾਹੀਦੀ ਕਿੰਨੀ ਹੈ। ਪੰਜਾਬ ਸਰਕਾਰ ਤੇ ਲਾਈ, ਪੰਜਾਬ ਸਰਕਾਰ ਦੇ ਉੱਥੇ ਵਕੀਲ ਸਾਹਿਬ ਦਾ ਫਰਜ਼ ਬਣਦਾ ਸੀ ਦੱਸਣਾ, ਜੇ ਉਹਨਾਂ ਨੂੰ ਇਹ ਡਿਟੇਲ ਲਈ ਹੁੰਦੀ ਵੀ ਇਹ ਤਾਂ ਖੁਦ ਡਿਲੇ ਕਰ ਰਹੇ ਨੇ, ਪੈਸੇ ਇਹ ਨਹੀਂ ਜਮ੍ਹਾਂ ਕਰਾ ਰਹੇ। ਕਿੰਨੀਆਂ ਰਿਟਾਂ ਫਾਈਲ ਕਰੀਆਂ ਹੋਈਆਂ ਜਿਹਦੇ 'ਚ ਪੁੱਛਿਆ ਵੀ ਨੈਸ਼ਨਲ ਹਾਈਵੇ
ਤੇ ਫਿਰ ਇਹਨਾਂ ਨੇ ਜਦੋਂ ਕਾਰਵਾਈ ਕਰੀ ਉਦੋਂ ਉਹ ਕੋਰਟ ਦੇ ਆਰਡਰਾਂ ਨੂੰ ਲੈ ਕੇ ਕਰੀ ਹੋਣੀ ਹੈ ਜੀ।
ਕੋਰਟ ਦੇ ਆਰਡਰ ਜਿਹੜੇ ਹੋ ਗਏ, ਕੋਰਟ ਦੇ ਆਰਡਰ ਦੇ ਅਕੋਰਡਿੰਗਲੀ ਕੋਰਟ ਨੇ ਇੱਕ ਗੱਲ ਜ਼ਰੂਰ ਲਿਖਤੀ, ਚਲੋ ਵੀ ਕੰਪਨਸੇਸ਼ਨ ਜਿਹੜੀ ਆ ਉਹ ਡਿਪੋਜ਼ਿਟ ਕਰਾਓ। ਕਿਸੇ ਵੀ ਅੰਡਰਗਰਾਊਂਡ ਵਾਟਰ ਪਾਈਪਲਾਈਨ ਦਾ ਹਾਲੇ ਤੱਕ ਮੁਆਵਜ਼ਾ ਤੈਅ ਨਹੀਂ ਹੋਇਆ, ਕਿਸੇ ਦਰਖਤ ਦਾ ਤੈਅ ਨਹੀਂ ਹੋਇਆ, ਕਿਸੇ ਮਤਲਬ ਜਿਹੜੇ ਹੋਰ ਮੇਰੇ ਕੋਲ ਕੇਸਿਸ ਨੇ ਜਿੰਨੇ ਕੁ ਪਹਿਲਾਂ ਲੈ ਢਾਹ ਤਾ ਸਾਰਾ, ਜਿੰਨੇ ਉਹਨਾਂ ਨੇ ਤਾਂ ਦੁਬਾਰਾ ਬਹਾਲ ਕੀਤਾ।
ਕਬਜ਼ਾ ਤੋਂ ਪਹਿਲਾਂ ਲੈਣ ਗਏ ਫਿਰ ਇਹ
ਇਹ ਆਰਡਰ ਨੂੰ ਮਿਸਯੂਜ਼ ਕੀਤਾ ਜਾ ਰਿਹਾ। ਤੁਸੀਂ ਜਿੰਨੇ ਮੈਂ ਮਤਲਬ ਜਿੰਨੀ ਇਹ ਆਫੀਸਰ ਸਾਹਿਬਾਨ ਨੇ ਅਗਰ ਇਹਨੂੰ ਸੁਣਦੇ ਨੇ, ਥੋੜ੍ਹਾ ਤੁਸੀਂ ਇਹ ਸੋਚੋ, ਕਿਸਾਨਾਂ ਨੂੰ ਮਾਰ ਕੇ ਆਪਾਂ ਕੋਈ ਇਹ ਨਹੀਂ ਹੈ ਵੀ ਇਹਨਾਂ ਦੀਆਂ ਫਸਲਾਂ ਬਰਬਾਦ ਕਰਕੇ ਕਬਜ਼ਾ ਦੇ ਕੇ ਸੜਕ ਕੱਢ ਦਾਂਗੇ। ਸੜਕ ਕੱਢ ਲਿਓ ਤੁਸੀਂ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਮੁਆਵਜ਼ਾ ਤੇ ਦਿਓ, ਮੁਆਵਜ਼ਾ ਤਾਂ ਬਣਾਓ, ਜਿਹਦਾ ਉਹਦਾ ਬਣਦਾ ਪਿਆ ਉਹ ਕਰੋ ਤੁਸੀਂ।
ਪੈਸੇ ਤਾਂ ਦਵਾਓ।
ਔਰ ਜਿਹੜੀ ਇਹ ਮੈਂ ਜੱਜਮੈਂਟ 'ਤੇ ਫੇਰ ਆ ਜਾਂਦਾ, ਕਿਉਂਕਿ ਉਹ ਵਿੱਚ ਫੇਰ ਟੁੱਟ ਜਾਂਦੀ ਹੈ ਲੜੀ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਨੈਸ਼ਨਲ ਹਾਈਵੇ ਨੇ ਕਿਹਾ ਜੀ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਇਹ ਪ੍ਰੋਜੈਕਟ ਰੁਕਿਆ ਹੋਇਆ, ਇਹ ਕਬਜ਼ੇ ਨਹੀਂ ਸਾਨੂੰ ਦਵਾਏ ਜਾ ਰਹੇ। ਕਬਜ਼ੇ ਕਿਉਂ ਨਹੀਂ ਦਵਾਏ ਜਾ ਰਹੇ, ਉਹ ਮੈਂ ਦੱਸ ਦਿੰਦਾ ਤੁਹਾਨੂੰ। ਇਹਨਾਂ ਦਾ ਖੁਦ ਦਾ ਹਾਲੇ ਪ੍ਰੋਸੈਸ ਦੇ ਵਿੱਚ ਨੇ, ਔਰ ਜਿੱਥੇ ਅਵਾਰਡ ਕੀਤੇ ਨੇ ਉਹ ਅਵਾਰਡ ਦੇ ਵਿੱਚ ਸਟਰਕਚਰ ਦਾ ਕਾਲਮ ਹੀ ਮਿਸ ਹੈ, ਡੈਸ਼ ਪਾਇਆ ਹੋਇਆ। ਇਹਨਾਂ ਦੀਆਂ ਗਾਈਡਲਾਈਨਸ ਕਹਿੰਦੀਆਂ market value of the land determine, ਪਹਿਲਾਂ ਤਾਂ ਉਹੀ ਨਹੀਂ ਹੋਈ ਡਿਟਰਮਿਨ। ਉਸ ਤੋਂ ਬਾਅਦ ਮਲਟੀਪਲਾਇਰ ਫੈਕਟਰ, ਤੀਜੇ ਨੰਬਰ ਤੇ ਫਿਕਸ ਐਸੈਟਸ, ਟਰੀਜ਼, ਬਿਲਡਿੰਗ ਦੀ ਕੀਮਤ ਉੱਥੇ ਲੱਗਦੀ ਹੈ, ਉੱਥੇ ਭਰਨੀ ਹੈ। ਹਰੇਕ ਵਾਰਡ 'ਚ ਲਿਖਦੇ ਆ, ਜਿਵੇਂ ਪਿਛਲੇ ਦੌਰ 'ਚ ਲਿਖਦੇ ਸੀ ਇਹ ਐਕਟ ਆਉਣ ਤੋਂ ਪਹਿਲਾਂ, ਕਿ ਹਲੇ ਜਦੋਂ ਇਹਨਾਂ ਦਾ ਮੁਆਵਜ਼ੇ ਦਾ ਸਾਡੇ ਕੋਲ ਆਊਗਾ ਅਸੀਂ ਉਹ ਤੋਂ ਬਾਅਦ ਬਣਾਵਾਂਗੇ।
ਹੁਣ ਕੋਰਟ ਦਾ ਆਰਡਰ ਆ ਗਿਆ, ਕੰਪਨਸੇਸ਼ਨ ਉਹਦੇ ਨਾਲ ਹੀ ਹੋਊਗੀ, ਢਾਹ ਦਿਓ ਸਾਰਾ ਕੁਝ, ਲੈ ਲਓ। ਇਹ ਨਜਾਇਜ਼ ਕੰਮ ਨਾ ਹੋਣੇ ਚਾਹੀਦੇ, ਨਾ ਹੋਣ ਦੇਣੇ ਨੇ ਇਹ।
ਇਹੀ ਮਾਮਲਾ ਫਿਰ ਸੁਪਰੀਮ ਕੋਰਟ ਲਗਾਏ ਹੋ ਤੁਸੀਂ?
ਜਦੋਂ ਨੱਕ ਦੀ ਚੋ ਕੇ ਮੂੰਹ 'ਚ ਪਈ ਤਾਂ ਸੁਪਰੀਮ ਕੋਰਟ ਸਾਰੇ ਕਿਸਾਨਾਂ ਨੂੰ ਦਿੱਕਤ ਆ ਰਹੀ ਸੀ। ਹੁਣ ਜੇ ਹੁਣ ਨਹੀਂ ਖੜਨਾ ਕਿਸਾਨਾਂ ਦੇ ਨਾਲ, ਫਿਰ ਕਦੋਂ ਖੜਨਾ ਜੀ? ਤੇ ਇਹ ਸੁਪਰੀਮ ਕੋਰਟ ਇਹ ਫਾਈਲ ਇਸੇ ਕਰਕੇ ਕੀਤਾ ਤੇ ਉਹਦੀ ਸੁਣਵਾਈ ਆ 3 ਤਰੀਕ ਜਨਵਰੀ ਦੀ ਸੀ।
ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੇ ਵੀਡੀਓ ਤੁਸੀਂ ਦਿਖਾਏ, ਜਿਵੇਂ ਆਪਾਂ ਚਲੋ ਨਾਲ ਵੀ ਚਲਾਤੇ ਨੇ, ਇਹ ਚੀਜ਼ ਦਾ ਉੱਥੇ ਜਵਾਬ ਪੁੱਛਿਆ ਜਾਊਗਾ ਵੀ ਪੁਲਿਸ, ਇਹ ਪੁਲਿਸ ਦੇ ਵੀ ਕੱਲ੍ਹ ਨੂੰ ਹੋ ਸਕਦਾ ਵੀ ਪੁਲਿਸ ਵੀ ਜਵਾਬਦੇਹ ਹੋਊਗੀ ਉੱਥੇ ਵੀ ਤੁਸੀਂ ਐਂ ਕਾਰਵਾਈ ਕਿਉਂ ਕਰਤੀ ਬਈ?
ਮੈਂ ਤਾਂ ਜਿਹੜੇ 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 ਅਫਸਰ ਸਾਹਿਬਾਨ ਨੇ, ਵੈਸੇ ਕੋਈ ਸਾਡੀ ਦੁਸ਼ਮਣੀ ਨਹੀਂ ਪੰਜਾਬ ਸਰਕਾਰ ਦੇ, ਕਿਉਂਕਿ ਉੱਤੋਂ ਹੀ ਜਿਹੜਾ ਹੁਣ ਡੀਜੀਪੀ ਜਾਂ ਸੈਕਟਰੀ ਚੀਫ ਦਾ ਆਰਡਰ ਹੈ, ਉਹ ਨਹੀਂ ਮੰਨਣਗੇ ਉਹ ਵਿਚਾਰੇ ਜਿਹੜੇ ਨੀਚੇ ਕਰਦੇ ਆ। ਵੈਸੇ ਤਾਂ ਉਹਨਾਂ ਨੂੰ ਚਾਹੀਦਾ ਵੀ ਉਹ ਲਿਖ ਕੇ ਇਹ ਪਾ ਦੇਣ ਕਿ ਵੀ ਇਹ ਜਿਹੜਾ ਇੱਥੇ ਲਾਅ ਐਂਡ ਆਰਡਰ ਦਾ ਵੀ ਖਤਰਾ, ਇਹ ਯੂਜੂਅਲੀ ਪਾਉਂਦੇ ਰਹਿੰਦੇ ਨੇ ਇਸ ਗੱਲਾਂ ਨੂੰ, ਇਹਦੇ ਵਿੱਚ ਕੋਈ ਉਹ ਨਹੀਂ। ਇਸ ਕੇਸ ਦੇ ਵਿੱਚ ਤਾਂ ਹਲੇ ਕੰਪਨਸੇਸ਼ਨ ਹੀ ਨਹੀਂ, ਜਿਹੜੇ ਕੇਸ ਵਿਚਾਰ ਅਧੀਨ ਨੇ ਹਾਈ ਕੋਰਟ ਦੇ ਵਿੱਚ, ਇਹਦੀ ਪਰਵਾਹ ਨਹੀਂ ਕਰਦੇ। ਮੈਂ ਉੱਥੇ ਹੀ ਫੇਰ ਕੰਟੀਨਿਊ ਆਉਣਾ। ਹਾਈ ਕੋਰਟ ਦੇ ਵਿੱਚ ਇਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਹਾਈ ਕੋਰਟ ਨੇ ਕੀ ਕੀਤਾ, ਡਿਵੀਜ਼ਨ ਬੈਂਚ ਨੇ ਆਰਡਰ ਕਰਤਾ ਕਿ ਵੀ ਮਤਲਬ ਇਹ ਪ੍ਰੋਜੈਕਟ ਜਿਹੜਾ ਇਹ ਡਿਲੇ ਹੋ ਰਿਹਾ, ਇਹ ਨੈਸ਼ਨਲ ਇੰਪੋਰਟੈਂਸ ਦਾ ਪ੍ਰੋਜੈਕਟ ਹੈ ਤੇ ਇਹਦੇ ਕਬਜ਼ੇ ਮਤਲਬ ਜਦੋਂ ਤੋਂ ਐਪਲੀਕੇਸ਼ਨ ਆ ਗਈ, 60 ਦਿਨ ਦਾ ਨੋਟਿਸ ਦਾ ਪ੍ਰਾਵਧਾਨ ਕਾਨੂੰਨ ਦੇ ਵਿੱਚ ਹੈ। ਕਾਨੂੰਨ ਦੇ ਵਿੱਚ ਕਿਤੇ ਡੀਜੀਪੀ ਜਾਂ ਸੈਕਟਰੀ ਨੂੰ ਕੋਈ ਹਦਾਇਤ ਨਹੀਂ, ਕਾਨੂੰਨ ਬਣਾਉਂਦਾ ਪਾਰਲੀਮੈਂਟ, ਕੋਰਟ ਨੇ ਇੰਪਲੀਮੈਂਟ ਕਰਨਾ ਹੁੰਦਾ। ਚਲੋ ਜੇ ਉੱਥੇ ਮੌਕੇ ਸਿਰ ਕੋਰਟ ਨੂੰ ਅਪਰੇਜ਼ ਕੀਤਾ ਜਾਂਦਾ, ਸ਼ਾਇਦ ਇਹ ਆਰਡਰ ਨਾ ਹੁੰਦਾ। ਇਹ ਆਰਡਰ ਦੇ ਵਿੱਚ ਜਿੰਨਾ ਇੱਕ ਸਰਕਾਰ ਜਿਹੜੀ ਪਹਿਲਾਂ ਹੀ ਬਹੁਤ ਪਾਵਰਫੁੱਲ ਹੈ, ਉਹਨੂੰ ਇੱਕ ਸੁਪਰ ਪਾਵਰਫੁੱਲ ਬਣਾਉਣ ਦਾ ਕੰਮ ਕੀਤਾ ਹੋਇਆ, ਜਿਹੜਾ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰ ਚੁੱਕੇ ਹਾਂ। ਔਰ ਦੂਜੇ ਨੰਬਰ ਤੇ ਸਾਡੇ ਕੇਸ ਜਿਹੜੇ ਹਾਈ ਕੋਰਟ ਦੇ ਜਿੰਨੇ ਲੋਕਾਂ ਦੇ ਕੇਸ ਜਿਨ੍ਹਾਂ ਨੇ ਪੈਸੇ ਨਹੀਂ ਚੁੱਕੇ ਔਰ ਇਹਨਾਂ ਪੈਸੇ ਨਹੀਂ ਚੱਕਣੇ, ਸੁਪਰੀਮ ਕੋਰਟ ਕਹਿੰਦੀ ਹੈ ਵੀ ਜਦੋਂ ਤੁਹਾਨੂੰ ਮਨਜ਼ੂਰ ਨਹੀਂ ਕੰਪਨਸੇਸ਼ਨ, ਤੁਸੀਂ ਐਕਸੈਪਟ ਨਹੀਂ ਕੀਤਾ ਅਵਾਰਡ ਨੂੰ, ਨਹੀਂ ਅਵਾਰਡ ਕੀਤਾ, ਚੈਲੰਜ ਕੀਤਾ ਹੋਇਆ। ਜੇ ਤੁਸੀਂ ਕਬਜ਼ੇ ਲੈ ਲਏ, ਉਹ ਤੋਂ ਬਾਅਦ ਐਕੁਜੀਸ਼ਨ ਟੁੱਟ ਗਈ, ਫਿਰ ਕਬਜ਼ੇ ਬਹਾਲ ਹੋਣਗੇ? ਸੜਕ ਟੁੱਟੂਗੀ ਕਿਤੇ? ਜੇ ਇੱਕ ਰਾਤ ਤੁਸੀਂ 3 ਵਜੇ ਕਬਜ਼ਾ 3:30 ਵਜੇ ਲੈ ਲਿਆ ਕਿਸੇ ਦਾ, ਬਰਬਾਦ ਕਰਤੀ ਫਸਲ, ਉਹ ਤੋਂ ਬਾਅਦ ਉਹਨਾਂ ਨੇ ਕਿੰਨੀ ਮੁਸ਼ਕਲ ਨਾਲ ਉਹਨੂੰ ਫਿਰ ਪੱਧਰ ਕੀਤਾ ਜਾਂ ਨਹੀਂ ਕੀਤਾ। ਇੱਕ ਲੈਟਰ National Highway ਨੇ ਵੀ ਕੱਢੀ, ਜਦੋਂ ਮੈਂ ਡੀਜੀਪੀ ਤੇ ਚੀਫ ਸੈਕਟਰੀ ਨੂੰ ਉਹਨਾਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਵੀ ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਫਿਰ ਇਹ ਕਹਿੰਦੇ ਨਹੀਂ ਜੀ, ਜਿਹੜੀ ਸਾਤੋਂ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਵੀ ਅਸੀਂ ਦੇਵਾਂਗੇ ਬਾਅਦ 'ਚ। ਤੁਹਾਨੂੰ ਪਹਿਲਾਂ ਹੀ ਸੋਚਣਾ ਬਣਦਾ ਹੈ ਵੀ ਜਿੱਥੇ ਫਸਲ ਖੜੀ ਹੈ ਉੱਥੇ ਤਾਂ ਤੁਹਾਡਾ ਜਾਣਾ ਹੀ ਨਹੀਂ ਬਣਦਾ ਉਨੀ ਦੇਰ ਤੱਕ। ਔਰ ਦੂਜੇ ਨੰਬਰ ਤੇ ਜਿਹੜਾ ਇਹ ਆਰਡਰ ਹੈ, ਜਿਹਦੇ ਮੁਤਾਬਕ ਇਹ ਪੰਜਾਬ ਸਰਕਾਰ ਨੂੰ ਵੀ ਚੈਲੰਜ ਕਰਨਾ ਬਣਦਾ ਸੀ। ਜੇ ਇੱਥੇ ਕੰਟੈਸਟ ਜਾਂ ਪੂਰੇ ਫੈਕਟ ਨਹੀਂ ਦੱਸ ਪਾਈ ਪੰਜਾਬ ਸਰਕਾਰ, ਤਾਂ ਸੁਪਰੀਮ ਕੋਰਟ ਦੇ ਵਿੱਚ ਬਿਲਕੁਲ ਇਹਨੂੰ ਚੈਲੰਜ ਕਰਨਾ ਬਣਦਾ ਕਿ National Highway ਠੀਕ ਆਪਣੇ ਆਪ 'ਚ ਇੱਕ ਬਾਡੀ ਹੈ, ਡੀਐਮ ਕੋਲ ਐਪਲੀਕੇਸ਼ਨ ਦੇਣ ਦਾ ਉਹਨਾਂ ਦਾ ਅਧਿਕਾਰ ਹੈ ਤੇ ਉਹ ਤੋਂ ਬਾਅਦ ਉਹ ਕਾਰਵਾਈ ਕਰ ਸਕਦਾ। ਸੋ ਜਿੱਥੋਂ ਤੱਕ ਇਹ ਦੋ ਤਿੰਨ ਜਿਹੜੀਆਂ ਇਸ਼ੂ ਸੀਗੇ, ਇਹ ਬੜੇ ਪ੍ਰੋਬਲਮ ਆ ਰਹੀ ਸੀ ਕਿਸਾਨਾਂ ਨੂੰ। ਕੋਈ ਲੇਡੀਜ਼ ਨਾਲ ਬਦਤਮੀਜ਼ੀ ਕਰ ਰਿਹਾ ਪੁਲਿਸ ਵਾਲਾ ਜਾਂ ਜਿੱਥੇ ਜਾ ਕੇ ਉੱਥੇ ਦੇਖੋ ਐਦਾਂ ਇਸ਼ੂ ਜਿਹੜਾ ਪੀਸਫੁਲ ਡੈਮੋਨਸਟ੍ਰੇਸ਼ਨ ਦਾ ਜਿਹੜਾ ਅਧਿਕਾਰ ਹੈ, ਉਹ ਕਨਸਟੀਟਿਊਸ਼ਨ ਨੇ ਦਿੱਤਾ ਔਰ ਲੋਕ ਉਸ ਦੇ ਅਕੋਰਡਿੰਗਲੀ ਪ੍ਰੋਟੈਸਟ ਵੀ ਕਰ ਰਹੇ ਆ। ਤੇ ਜਿੰਨੀ ਵੀ ਸਾਡੀ ਗਵਰਨਮੈਂਟ ਹੈ, ਸਟੇਟ ਗਵਰਨਮੈਂਟ ਹੈ, ਜਿੰਨੇ ਪੋਲੀਟੀਸ਼ੀਅਨਸ ਨੇ, ਉਹ ਅੱਗੇ ਆ ਕੇ ਐਟਲੀਸਟ ਇਹਨੂੰ ਐਗਜ਼ਾਮਿਨ ਕਰਨ ਵੀ ਹੋ ਕੀ ਰਿਹਾ ਗਰਾਊਂਡ ਲੈਵਲ ਤੇ। ਨਹੀਂ ਇਹ ਕਹਿਣਾ ਵੀ ਹਾਈ ਕੋਰਟ ਦਾ ਆਰਡਰ ਹੈ, ਇਹਨੂੰ ਕਬਜ਼ੇ ਲੈ ਦਿਓ।
ਤੁਹਾਡਾ ਕਹਿਣ ਦਾ ਭਾਵ ਇਹ ਹੈ,
ਨੋ, ਉਹਨੂੰ ਵੀ ਜੇ ਆਪਾਂ ਦੇਖੀਏ ਤਾਂ ਕੰਪਨਸੇਸ਼ਨ ਦੀ ਤਾਂ ਗੱਲ ਕੀਤੀ ਉਹ ਨਾ, ਕੰਪਨਸੇਸ਼ਨ ਕਿੱਥੇ ਹੁੰਦੀ ਹੈ ਜਾ ਕੇ? ਜਿਹੜਾ 2013 ਵਾਲਾ ਐਕਟ ਹੈ, 2013 ਵਾਲੇ ਐਕਟ ਨੂੰ 28/8/2015 ਦੀ ਨੋਟੀਫਿਕੇਸ਼ਨ ਸੈਂਟਰਲ ਗਵਰਨਮੈਂਟ ਦੀ ਐਕਟ ਨੇ National Highway ਤੇ ਲਾਗੂ ਕਰਤਾ। ਉਸ ਤੋਂ ਬਾਅਦ ਇਹਨਾਂ ਦੀ ਲੈਟਰ ਸੈਕਟਰੀ ਦੀ ਵੀ ਹਾਂ, ਇਹ ਫਸਟ, ਸੈਕੰਡ ਤੇ ਥਰਡ ਸ਼ਡਿਊਲ ਲਾਗੂ ਹੈ ਇਹਨੂੰ। ਇੱਕ ਵੀ ਅਵਾਰਡ ਦਿਖਾ ਦੇਵੇ ਜਿਹਦੇ ਵਿੱਚ ਸੈਕੰਡ ਸ਼ਡਿਊਲ ਦੇ ਅਕੋਰਡਿੰਗਲੀ ਘਰ ਦੇ ਬਦਲੇ ਘਰ, ਮੋਟਰ ਕੋਠੇ ਦੇ ਬਦਲੇ ਮੋਟਰ ਕੋਠਾ ਜਾਂ ਪਾਣੀ ਦਾ ਪ੍ਰਾਵਧਾਨ ਬਣਾਇਆ ਹੋਵੇ, ਅੰਡਰਗਰਾਊਂਡ ਦਿੱਤਾ ਹੋਵੇ ਤੇ ਮੁਆਵਜ਼ਾ ਜੋ ਉਹਨੇ ਦੇ ਇੰਪਲਾਈਮੈਂਟ ਦਾ ਦੇ ਦੇਣ। ਇੱਕ ਵੀ ਕੋਈ ਕੇਸ ਨਹੀਂ ਹੈ ਜਿਹਦੇ 'ਚ ਦਿੱਤਾ ਹੋਵੇ। ਔਰ ਫਿਰ ਸੁਪਰੀਮ ਕੋਰਟ ਦੀ ਉਹ ਜੱਜਮੈਂਟ 1978 ਦੀ, ਜਿੱਥੇ ਇਹ ਗੱਲ ਮੈਂ ਤਾਂ ਇਹ ਨਹੀਂ ਕਹਿੰਦਾ ਵੀ ਪੰਜਾਬ ਔਰ ਹਰਿਆਣਾ ਦੇ ਵਿੱਚ ਲੋਕ ਮਾਂ ਸਮਾਨ ਜ਼ਮੀਨ ਨੂੰ ਮੰਨਦੇ ਆ, ਇੱਥੇ ਕਤਲ ਹੋ ਜਾਂਦੇ ਆ। ਤੁਸੀਂ ਇਹਨੂੰ ਸੈਂਸਿਟਿਵ, ਸਾਡਾ ਤਾਂ ਰੋਜੀ ਰੁਜ਼ਗਾਰ ਇਹ ਹੈ, ਜੇ ਤੁਸੀਂ ਇਹ ਰੋਜੀ ਰੁਜ਼ਗਾਰ ਅੱਜ ਖੋਹ ਰਹੇ ਹੋ, ਪ੍ਰਾਪਰਟੀ ਤੁਸੀਂ ਇੱਕ ਆਹ ਲੁਧਿਆਣੇ ਤੋਂ ਮਾਛੀਵਾੜੇ ਵਾਲਾ, ਆਪਣਾ ਲੁਧਿਆਣੇ ਤੋਂ ਰੋਪੜ ਵਾਲਾ, ਰੂਪਨਗਰ ਵਾਲਾ ਮਾਛੀਵਾੜਾ ਵਿੱਚ ਆਉਂਦਾ, 7 ਲੱਖ 8 ਲੱਖ ਰੁਪਈਆ ਕਿੱਲਾ। ਇਹ ਕੋਈ ਹਾਸੀ ਖੇਲ ਹੈ? ਕੀ ਕੀ ਤੁਸੀਂ ਦੱਸ ਦਿਓ ਕੋਈ ਜਿੱਥੇ ਅਵਾਰਡ ਤੁਹਾਨੂੰ ਜ਼ਿਆਦਾ ਲੱਗੇ। ਮੋਹਾਲੀ ਦੇ ਵਿੱਚ ਕਿੰਨੇ ਦਾ ਕਿੱਲਾ? 7, 3 ਤੋਂ 4 ਕਰੋੜ ਪਿੰਡਾਂ 'ਚ ਘੱਟ ਮੈਨੂੰ ਲੈ ਕੇ ਦਿਖਾ ਦਿਓ ਕਿੱਲਾ।
ਪਰ ਹੁਣ ਇਹ ਚੀਜ਼ਾਂ
ਨਹੀਂ, ਉੱਥੇ ਤੁਹਾਨੂੰ ਉੱਥੇ 1 ਕਰੋੜ 70 ਲੱਖ ਵੀ ਜ਼ਿਆਦਾ ਲੱਗਿਆ ਜਿਹੜਾ ਕੀਤਾ ਸੀ ਉਹ। ਜਿਹੜੇ ਜਿੱਥੇ ਤੁਸੀਂ ਮਤਲਬ ਹੋਰ ਆਲ ਓਵਰ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ, ਉਹ ਕੌਣ ਕਰੂਗਾ ਜੇ ਗਵਰਨਮੈਂਟ? ਔਰ ਐਕਟ ਦੇ ਵਿੱਚ ਇਹ ਕਲੀਅਰ ਹੈ, ਜਿਹੜੀ ਪਾਲਿਸੀ ਜੇ ਪੰਜਾਬ ਗਵਰਨਮੈਂਟ ਦੀ ਪਾਲਿਸੀ ਹੈ, ਤੁਸੀਂ ਡਿਸਟ੍ਰਿਕਟ ਪ੍ਰਾਈਸ ਫਿਕਸੇਸ਼ਨ ਕਮੇਟੀ, ਜੇ ਇਹ ਆਵਾਜ਼ ਮੁੱਖ ਮੰਤਰੀ ਸਾਹਿਬ ਕੋਲ ਜਾਂਦੀ ਹੈ ਨਾ, ਆ ਦੋ ਲੈਟਰਾਂ ਪੜ੍ਹ ਲਿਓ, 1997 ਵਾਲੀ, 2015 ਵਾਲੀ, ਇਹ ਤੁਹਾਡੇ ਗਰੁੱਪ 'ਚ ਵੀ ਮੈਂ ਸ਼ੇਅਰ ਕਰ ਦਿੰਦਾ। ਤੁਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ ਇੰਸਟਰਕਸ਼ਨ ਦੇ ਕੇ ਪੁੱਛੋ ਕਿ ਵੀ ਤੁਸੀਂ ਲੈਂਡ ਓਨਰਸ ਨੂੰ ਇਹ ਆਪਸ਼ਨ ਕਿਉਂ ਨਹੀਂ ਦਿੰਦੇ ਵੀ ਕਮੇਟੀ ਦੇ ਜਿਹੜੀਆਂ ਪ੍ਰਾਈਸ ਫਿਕਸੇਸ਼ਨ ਕਮੇਟੀਜ਼ ਨੇ, ਉਹਨਾਂ ਨੇ ਬਾਜ਼ਾਰੂ ਮੁੱਲ ਤੈਅ ਕਰਨਾ।
ਕਿੱਥੋਂ ਲੈਣਾ ਜਾਂ ਕਿੱਥੋਂ ਲੈਣਾ?
ਇੱਕ ਵੀ ਕੇਸ ਵਿੱਚ ਤੁਸੀਂ ਆਪਸ਼ਨ ਨਹੀਂ ਦਿੱਤੀ। ਇਹਦੇ ਨਾਲੋਂ ਤਾਂ 2013 ਤੋਂ ਪਹਿਲਾਂ ਜਿੰਨੇ ਆ, ਮਤਲਬ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਇਹ ਤੁਹਾਡੀ ਜੀਰਕਪੁਰ ਤੋਂ ਲੈ ਕੇ ਬਠਿੰਡੇ ਤੱਕ ਚੌੜੀ ਹੋਈ ਸੀ ਰੋਡ, ਔਰ ਉੱਥੇ ਸੰਗਰੂਰ ਦੇ ਪਿੰਡ ਸੀਗੇ ਜਿੱਥੇ ਕਲੈਕਟਰ ਰੇਟ 10 ਲੱਖ ਸੀ ਉਦੋਂ 2012 'ਚ। ਮੇਰੇ ਕੋਲ ਅਵਾਰਡ ਪਿਆ, ਮੈਂ ਲਾਉਂਦਾ ਵੀ ਹਾਂ ਨਾਲ ਉਹ। ਅਤੇ ਜਦੋਂ ਇਹ ਕਮੇਟੀ ਨੇ ਦੇਖਿਆ ਵੀ ਇਹ ਸੜਕ ਦੇ ਨਾਲ ਜਿਹੜੀ ਲੱਗਦੀ ਹੈ ਪ੍ਰੋਪਰਟੀ, ਇਹਦਾ ਰੇਟ 1.5 ਕਰੋੜ ਰੁਪਈਆ, ਉਹਨਾਂ ਨੇ 1.5 ਕਰੋੜ ਦਿੱਤਾ।
ਕਲੈਕਟਰ ਰੇਟ 10 ਲੱਖ ਤੇ ਕਮੇਟੀ ਨੇ ਕਿੰਨਾ ਦਿੱਤਾ? 1.5 ਕਰੋੜ ਰੁਪਈਆ ਬਜ਼ਾਰੂ ਕੀਮਤ ਤੈਅ। ਉਹਦੇ ਤੇ 30% ਸਲੇਸ਼ੀਅਮ ਹੁੰਦਾ ਸੀ, ਇੰਟਰਸਟ ਹੁੰਦਾ ਸੀ 12%। ਹੁਣ ਐਕਟ ਜਿਹੜਾ ਨਵਾਂ ਬਣਿਆ, ਉਹ ਬਣਿਆ ਵੀ ਜ਼ਿਆਦਾ ਤੋਂ ਜ਼ਿਆਦਾ ਕਿਵੇਂ ਦਿੱਤਾ ਜਾਵੇ। ਹੁਣ ਤੁਸੀਂ ਜਿਹੜੀ ਬਜ਼ਾਰੂ ਕੀਮਤ ਆ ਉਹ ਮਤਲਬ 9 ਲੱਖ, 10 ਲੱਖ, 20 ਲੱਖ, ਇਹ ਤੁਸੀਂ ਇਹ 'ਚ ਇੰਟਰਫੇਅਰ ਕਰਨਾ ਬਣਦਾ ਪੰਜਾਬ I am requesting to the higher authorities। ਇਹ ਤਾਂ ਹੁਣ ਪਾਣੀ ਪੁਲਾਂ ਦੇ ਉੱਤੋਂ ਦੀ ਵਗ ਗਿਆ। ਕਿਸਾਨਾਂ ਦਾ, ਕਿਸਾਨ ਬਿਲਕੁਲ ਨਹੀਂ ਚਾਹੁੰਦਾ ਅਮਨ ਤੇ ਸ਼ਾਂਤੀ ਭੰਗ ਹੋਵੇ, ਪਰ ਮਜਬੂਰੀ ਜਿਹੜੀ ਹੈ ਨਾ, ਜੇ ਜਿਹੜੀ ਆ ਮਤਲਬ ਪੁੱਤਾਂ ਵਾਂਗੂ ਪਾਲੀ ਫਸਲ ਹੈ, ਇਹਦੀ ਬਰਬਾਦੀ ਇਹ ਦੇਖੀ ਨਹੀਂ ਜਾਂਦੀ।
ਤਾਈਓ ਕਰਕੇ ਹੁਣ ਅੱਗੇ ਚਲੋ ਖੈਰ, ਹੁਣ ਗੱਲ ਇਹ ਹੈ ਵੀ ਇਹ ਤਾਂ ਸੁਪਰੀਮ ਕੋਰਟ 'ਚ ਦੇਖਣਾ ਹੋਊਗਾ, ਕਿਉਂਕਿ ਤਮਾਮ ਇਹ ਦਲੀਲਾਂ ਤੇ ਗੱਲ, ਕਿਉਂਕਿ ਇਹ ਫੈਕਟਾਂ ਨਾਲ ਜਾਣੀਆਂ ਨੇ ਗੱਲਾਂ, ਇਹ ਸਿਰਫ ਮੂੰਹ ਜ਼ਬਾਨੀ ਜਾਂ ਕਹਿਣ ਦੇ ਨਾਲ ਨਹੀਂ, ਬਲਕਿ ਬਕਾਇਦਾ ਤੌਰ ਤੇ ਜਦੋਂ ਇੱਕ ਗਰਾਊਂਡ ਮਜ਼ਬੂਤ ਬਣਾਇਆ ਜਾਊਗਾ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਇਹ ਗੱਲ ਜ਼ਰੂਰ ਕਹਿਣਾ ਹੈ ਕਿ ਜਿਹੜੀ ਚੀਜ਼ ਅਸੀਂ ਸੁਪਰੀਮ ਕੋਰਟ ਲੈ ਕੇ ਜਾ ਰਹੇ ਹਾਂ, ਤਾਂ ਸਰਕਾਰੀ ਵਕੀਲਾਂ ਨੂੰ ਚਾਹੀਦਾ ਸੀਗਾ ਕਿ ਉਹ ਸੁਪਰੀਮ ਕੋਰਟ ਇਸ ਮਾਮਲੇ ਨੂੰ ਲੈ ਕੇ ਜਾਂਦੇ, ਤਾਂ ਕਿ ਜਿਹੜੇ ਇਹ ਕਈ ਦਿਨ ਪਹਿਲਾਂ ਅਸੀਂ ਦੇਖੀਆਂ ਜਿਹੜੀਆਂ ਚੀਜ਼ਾਂ ਹੋਈਆਂ, ਹਨੇਰੇ ਸਵੇਰੇ ਕਬਜ਼ੇ ਲਏ ਗਏ ਤੇ ਨਾਲ ਨਾਲ ਗੱਲ ਇਹ ਹੈ ਵੀ ਇਹ ਸਾਰੀਆਂ ਚੀਜ਼ਾਂ ਰੋਕੀਆਂ ਗਈਆਂ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਹੋ ਸਕਦਾ ਸੀ, ਨਾ ਹੀ ਕਾਨੂੰਨ ਵਿਵਸਥਾ ਦੇ ਵਿਗੜਾ ਆਉਂਦਾ ਤੇ ਦੂਜੇ ਪਾਸੇ ਹੈ ਕਿ ਜਿਹੜੇ ਕਿਸਾਨ ਜਿਨ੍ਹਾਂ ਦੀ ਜ਼ਮੀਨਾਂ ਨੇ ਉਹਨਾਂ ਨੂੰ ਆਪਦਾ ਮੁੱਲ ਸਹੀ ਮਿਲ ਪਾਉਂਦਾ ਤੇ ਇਹ ਕਬਜ਼ੇ ਵਾਲੀ ਸਥਿਤੀ ਨਾ ਕਦੇ ਬਣਦੀ। ਸੀਨੀਅਰ ਵੀਡੀਓ ਨਾਲ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।